ਐਕਚੁਅਲੀ ਗੰਦਾ ਸਾਡੇ ਕੋਲੇ ਜਗਸੀਰ ਸਿੰਘ ਜਿਹਨਾਂ ਦੀ ਕੇ ਪਤਨੀ ਗੁਰੂ ਸਰਮਾੜੀ ਦੀ ਸਰਪੰਚ ਹੈ ਹਰਬੰਸ ਕੌਰ ਉਹ ਉਹਨੇ ਸਾਨੂੰ ਅਪਰੋਚ ਕੀਤਾ ਕਿ ਨੇ ਐ ਕਰਕੇ ਕੋਈ ਇੱਕ ਰੈਕਟ ਹੈਗਾ ਜਿਹਨੇ ਉਹਨੂੰ ਕੱਲ ਇੱਕ ਲੇਡੀ ਪ੍ਰੀਤਨਾ ਦੀ ਲੇਡੀ ਨੇ ਉਹਨੂੰ ਬੁਲਾਇਆ ਸੀਗਾ ਪਰਸੋਂ ਦੀ ਗੱਲ ਹੈ ਜੀ 4 ਤਰੀਕ ਨੂੰ ਲੇਡੀ ਨੇ ਬੁਲਾਇਆ ਕਿ ਮੇਰਾ ਬਾਗੇਪੁਰਾਣੇ ਚ ਕੋਈ ਕੇਸ ਚੱਲਦਾ ਹੈਗਾ ਕੋਈ ਸਾਡੀ ਲੜਾਈ ਝੰਡੇ ਦਾ ਕੇਸ ਹੈ ਉਸ ਚ ਸਾਡਾ ਰਜਨਾਮਾ ਕਰਾ ਦੇ ਪੁਲਿਸ ਨੂੰ ਕਿਹਾ ਕਿ ਕਿਉਂਕਿ ਤੁਸੀਂ ਸਰਪੰਚ ਹੈ ਕਿ ਆਪਾਂ ਆਵਾਜ਼ ਮੈਂ ਵਾਡੀ ਦਾ ਸਰਪੰਚ ਐ ਇਸ ਕਰਕੇ ਤੂੰ ਸਾਡੀ ਮਦਦ ਕਰ। ਇਹ ਮੋਗੇ ਗਿਆ ਹੋਇਆ ਸੀ ICICI ਬੈਂਕ ਚੇ ਨੂੰ ਕੋਈ ਕੰਮ ਸੀਗਾ ਆਉਂਦੇ ਹੋਏ ਇੱਥੇ ਇਹਨੂੰ ਫੜ ਲਿਆ 메ਨ ਰੋਡ ਜਿਹੜੀ ਹੈਗੀ ਹੈ ਗਿਲ ਪਿੰਡ ਦੇ ਨੇੜੇ ਉੱਥੋਂ ਇਹਨੂੰ ਜ਼ਬਰਦਸਤੀ ਇਹਨੂੰ ਚੱਕ ਕੇ ਲੈ ਗਏ ਇੱਕ ਬੰਦਾ ਇਹਦਾ ਮੋਟਰਸਾਈਕਲ ਲੈ ਗਿਆ ਬਾਕੀ ਕਾਰ ਚੇ ਨੂੰ ਉਠਾ ਕੇ ਮੋਗੇ ਲੈ ਗਿਆ। ਉੱਥੇ ਜਿਹੜਾ ਹੈਗਾ ਆਪਣਾ ਵੇਦਾਂਤਨਗਰ ਮੈਕੀਨ ਦੁਆਰਾ ਪਰਵਾਨਾ ਨਗਰ ਦੇ ਵਿੱਚ ਇਨੂੰ ਲੈ ਗਏ ਉੱਥੇ ਲਿਜਾ ਕੇ ਇੱਕ ਘਰ ਦੇ ਵਿੱਚ ਇਹਨੂੰ ਬੰਦ ਕਰਕੇ ਇੱਕ ਲੇਡੀ ਦੇ ਨਾਲ ਇਹਦੇ ਅਲਸੰੰਗਾ ਕਰਕੇ ਇਹਦੀਆਂ ਵੀਡੀਓ ਬਣਾ ਲੀਆਂ ਕਈਆਂ ਉਸ ਤੋਂ ਬਾਅਦ ਇਹਨਾਂ ਨੇ ਦੋ ਲੇਡੀਆਂ ਨੂੰ ਅਪਰੋਚ ਕੀਤਾ ਜਿਹੜੀਆਂ ਕਿ ਰਾਜਰਾਣੀ ਹੈਗੀ ਤੇ ਉਹਦੀ ਬੇਟੀ ਮਮਤਾ ਰਾਣੀ ਜੀ ਦੀ ਹੈ ਉਹ ਦੋਨੇ ਆ ਗਈਆਂ ਉਹ ਉਹ ਬੁਲਾਈਆਂ ਇਸ ਕਰਕੇ ਸੀ ਕਿ ਰਾਜਨਾਮਾ ਕਰਾ ਦੇ ਉਹਨਾਂ ਨੇ ਜੀ ਇਹਨੂੰ ਕਿਹਾ ਵੀ ਇਸ ਕਰਕੇ ਤੇ ਲੜਕੀ ਦਾ ਮੈਡੀਕਲ ਕਰਾਵਾਂਗੇ ਅਸੀਂ ਤੇਰੇ ਤੇ ਪਰਚਾ ਦਰਜ ਹੋਏਗਾ ਰੇਪ ਦਾ ਪਰਚਾ ਹੋਏਗਾ ਤੇਰੀ ਬਦਨਾਮੀ ਹੋਏਗੀ ਤੇ ਤੇਰੀ ਵੀਡੀਓ ਵੀ ਵਾਇਰਲ ਕਰਾਂਗੇ ਜਿਸ ਤੋਂ ਡਰਦੇ ਮਾਰੇ ਇਹਨੂੰ ਕਿਆ ਵੀ ਕੋਈ ਬੰਦਾ ਬੁਲਾਉਦਾ ਉਹ ਬੰਦਾ ਵੀ ਇਹਨਾਂ ਨੇ ਹੀ ਬੁਲਾ ਕੇ ਦਿੱਤਾ ਜਿਹੜਾ ਕਿ ਗੁਰੂ ਸਰ ਮਾੜੀ ਦਾ ਸਾਬਕਾ ਸਰਪੰਚ ਮੇਜਰ ਸਿੰਘ ਸੀ ਉਹ ਮੇਜਰ ਸਿੰਘ ਇਹਨੇ ਬੁਲਾਉਣ ਤੇ ਆ ਗਿਆ ਤੇ ਮੇਜਰ ਸਿੰਘ ਨੂੰ ਇਹਨਾਂ ਨੇ ਕਿਹਾ ਵੀ ਇਹਦੀ ਜ਼ਿੰਮੇਵਾਰੀ ਲੈ ਤੂੰ ਇਹ ਤੋਂ ਪੈਸੇ ਲੈਣੇ ਹਨ ਤਾਂ ਕੁੱਲ ਰਕਮ ਪਹਿਲਾਂ ਇਹਨਾਂ ਨੇ 10 ਲੱਖ ਮੰਗੀ ਸੀ ਪਰ ਅਲਟੀਮੇਟਲੀ ਜਿਹੜਾ ਰਾਜੀਨਾਮਾ ਹੋਇਆ ਉਹ 4 ਲੱਖ ਰੁਪਏ ਦੇ ਵਿੱਚ ਹੋਇਆ ਤੇ ਉਹ ਮੇਜਰ ਸਿੰਘ ਇਹਨੂੰ ਛੁਡਾ ਕੇ ਲੈ ਆਇਆ ਤੇ ਮੋਟਰਸਾਈਕਲ ਵੀ ਲੈ ਆਇਆ ਇਹ ਆ ਗਿਆ ਕੱਲ ਫਿਰ ਜਦੋਂ ਇਹ ਬਾਰ-ਬਾਰ ਪੈਸੇ ਮੰਗ ਰਹੇ ਸੀ ਮੇਜਰ ਸਿੰਘ ਜੀ ਇਹਨੂੰ ਦਬਾਅ ਪਾ ਰਿਆ ਸੀ ਪੈਸੇ ਲੈ ਕੇ ਆਉਣੇ ਆ ਆਪਾਂ ਤਾਂ ਫਿਰ ਇਹਨੇ ਅਲਟੀਮੇਟਲੀ ਅਪਰੋਚ ਕੀਤਾ ਪੁਲਿਸ ਕੋਲੇ ਉਸ ਤੋਂ ਬਾਅਦ ਇਹ ਇਹਨਾਂ ਦੇ ਬਿਆਨ ਤੇ ਪਰਚਾ ਦਿੱਤਾ ਗਿਆ 128 ਨੰਬਰ ਐਫ ਆਈ ਆਰ ਦਰਜ ਹੈ ਜਿਸ ਜਗਸੀਰ ਸਿੰਘ ਹੁਦਈ ਹੈ ਤੇ ਉਹ ਉਹਦੇ ਕਹਿਣ ਤੇ ਪਰਚਾ ਦੇਣ ਤੋਂ ਬਾਅਦ ਅਸੀਂ ਟਰੈਪ ਲਾਇਆ ਟਰੈਪ ਲਾ ਕੇ ਅਸੀਂ 6 ਬੰਦੇ ਕੁਲ ਅਰੈਸਟ ਕੀਤੇ ਨੇ ਜਿਦੇ ਵਿੱਚ ਦੋ ਲੇਡੀਆਂ ਨੇ ਤੇ ਚਾਰ ਬੰਦੇ ਨੇ ਤੇ ਤਿੰਨ ਬੰਦੇ ਹਜੇ ਰਹਿੰਦੇ ਨਹੀਂ ਜਿਸ ਵਿੱਚ ਦੋ ਅਣਛਾਤੇ ਨੇ ਤੇ ਇੱਕ ਜਿਹੜੀ ਪ੍ਰੀਤਨਾ ਨਾਂ ਦੀ ਲੜਕੀ ਹੈ ਉਹਦਾ ਨਾਂ ਵੀ ਹਜੇ ਕਲੀਅਰ ਨਹੀਂ ਹੈ ਜੇ ਉਜੋਗੀ ਹੈ ਪਰ ਪਤਾ ਇਹ ਲੱਗਿਆ ਉਹ ਤਿੰਨੇ ਹੀ ਬੰਦੇ ਫਰੀਦਕੋਟ-ਪੋਟ ਕਪੂਰੇ ਨਾਲ ਸੰਬੰਧਿਤ ਹੈਗੇ ਨੇ ਉਹ ਵੀ ਜਲਦੀ ਗ੍ਰਿਫਤਾਰ ਕਰ ਲਏ ਜਾਣਗੇ ਤੇ ਇਹ ਇਸ ਤਰ੍ਹਾਂ ਨਾਲ ਇਹ ਰਿਕਟ ਚੱਲ ਰਿਹਾ ਸੀਗਾ ਇਹ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ-ਨਿਰਦੇਸ਼ਾਂ ਤੇ ਚੱਲਦੇ ਹੋਏ ਮਾੜੇ ਅੰਸ਼ਰਾਂ ਦੇ ਖਿਲਾਫ ਜਿਹੜੀ ਕਾਰਵਾਈ ਅਸੀਂ ਕਰ ਰਹੇ ਹਾਂ ਉਸ ਦੇ ਵਿੱਚ ਇੱਕ ਵੱਡੀ ਪ੍ਰਾਪਤੀ ਹੈਗੀ ਹੈ ਪੁਲਿਸ ਦੀ ਕਿਉਂਕਿ ਘੋਲੇ-ਪੋਲੇ ਲੋਕਾਂ ਨੂੰ ਬੁਲਾ ਕੇ ਪਹਿਲਾਂ ਇਹ ਤੋਖਾ ਦੇ ਕੇ ਬੁਲਾ ਲੈਂਦੇ ਨੇ ਉਸ ਤੋਂ ਬਾਅਦ ਫਿਰ ਵੱਡੀਆਂ ਰਕਮਾਂ ਲੈ ਕੇ ਇਹ ਕਰਦੇ ਨੇ ਇਹ ਜੱਟ ਇਹ ਹੈਗਾ 140 3 ਜਿਹੜੀ ਕਿ ਹੈਗੀ ਹੈ ਕਿਡਨੈਪਿੰਗ 308 ਇਹ ਐਕਸਪੋਰਸ਼ਨ ਹੁੰਦਾ ਹੈ ਤੇ 351 ਜਿਹੜੀ ਹੈਗੀ ਹੈ ਇਹ 506 ਉਸ ਤੋਂ ਬਾਅਦ 343 ਦੀ 5 ਤੇ 62 120 BB ਲਾਈ ਗਈ ਹੈ ਇਸ ਜਿਹੇ ਸੈਕਸ਼ਨ ਆਈਪੀਸੀ ਦੀ ਕਿਉਂਕਿ ਮੇਜਰ ਸਿੰਘ ਜਿਹੜਾ ਐਕਚੁਅਰ ਪਾਰਟਿਸਪੈਂਟ ਨਹੀਂ ਸੀਗਾ ਪਰ ਕਾਰਨ ਕਰਾਉਣ ਵਾਲਾ ਸਾਰਾ ਪਿੱਛੋਂ ਦੀ ਇਹ ਕਰਾ ਰਿਹਾ ਸੀ ਫਿਰ ਪੁੱਛ ਕੀਤਾ ਜਗਸੀਰ ਸਿੰਘ ਦੇ ਫੋਨ ਤੇ ਹੀ ਮੇਜਰ ਸਿੰਘ ਨੇ ਪਹਿਲਾਂ ਜਗਸੀਰ ਸਿੰਘ ਦਾ ਨੰਬਰ ਦਿੱਤਾ ਰੈਕਿਟ ਨੂੰ ਮੇਜਰ ਸਿੰਘ ਦੀ ਆਪ ਦੀ ਲਾਕਡਾ ਠਈ ਸੀ ਕਿਉਂਕਿ ਹਾਰਿਆ ਸਰਪੰਚ ਹੈ ਜਿੱਤੇ ਇਹਦੀ ਵਾਈਫ ਜਿੱਤੀ ਹੋਈ ਹੈ ਤੇ ਮੇਜਰ ਸਿੰਘ ਨੇ ਪਹਿਲਾਂ ਨੰਬਰ ਦਿੱਤਾ ਸੀ ਫਿਰ ਗੈਂਗ ਨੇ ਇਹਨੂੰ ਬੁਲਾਇਆ ਬਲਾ ਕੇ ਕਿ ਡੱਬ ਕਰਕੇ ਲੈ ਗਏ ਫਿਰ ਇਹ ਤੋਂ ਕਿਵੇਂ ਮੰਨ ਲੱਗਦਾ ਮੁਖੀ ਇਹਨਾਂ ਦਾ ਜਿਹੜਾ ਅਸੀਂ ਆਈਡੀਆ ਲਾਇਆ ਹੈਗਾ ਜਿੰਨਾ ਕਿ ਸਾਨੂੰ ਤਫਤੀਸ਼ ਤੋਂ ਇਹ ਪਤਾ ਲੱਗਿਆ ਰਾਜ ਰਾਨੀ ਤੇ ਜਿਹੜੀ ਮਮਤਾ ਹੈਗੀਆਂ ਨੇ ਇਹ ਮੇ ਇਹਨਾਂ ਨੂੰ ਹੀ ਕਿਉਂ ਰਾਜਨਾਮੇ ਨੂੰ ਬੁਲਾਇਆ ਜਾਂਦਾ ਹੈ ਮਤਲਬ ਹਰ ਜੇ ਇਹੋ ਜਿਹਾ ਕੰਮ ਹੁੰਦਾ ਹੈ ਤਾਂ ਇਹਨੂੰ ਇਹਨੂੰ ਕਿਉਂ ਆਗਲਾ ਬੰਦੇ ਨੂੰ ਕਿਹਾ ਜਾਵੇ ਤੂੰ ਆਪ ਦਾ ਬੰਦਾ ਕੋਈ ਬੁਲਾ ਕੇ ਰਾਜਨਾਮਾ ਕਰ ਇਹਨਾਂ ਨੂੰ ਹੀ ਰਾਜਨਾਮੇ ਚ ਬੁਲਾਇਆ ਜਾਂਦਾ ਤੇ ਮੇਜਰ ਬੈਨੀਫੀਸ਼ੀਅਰੀ ਇਹੀ ਸੀਗੀਆਂ ਇਹ ਜਦੋਂ ਪੈਸੇ ਲੈਣ ਆਈਆਂ ਇਹ ਦੋਨੇ ਸੀਗੀਆਂ ਹਾਜ਼ਰਕਾਰ ਦੇ ਵਿੱਚ ਪ੍ਰੈਸਟ ਅਸੀਂ ਕੀਤੇ ਨੇ ਰਾਜਰਾਣੀ ਮਮਤਾ ਰਾਣੀ ਉਸ ਤੋਂ ਬਾਅਦ ਮੇਜਰ ਸਿੰਘ ਸਰਪੰਚ ਤੇ ਜੋਨਿਕ ਹੈਗੇ ਤੇ ਇੱਕ ਜਸਪ੍ਰੀਤ ਜਸਪ੍ਰੀਤ ਹੈਗੇ ਜਸਪ੍ਰੀਤ ਤੇ ਇੱਕ ਇਹਦਾ دوست ਹੈਗਾ ਜਿਹੜਾ ਕਿ ਨਹੀਂ ਫੜਿਆ ਗਿਆ ਉਹ ਵੀ ਇੰਨਾ ਖੜੇ ਦੇ ਨੇ ਦੋ ਬੰਦੇ ਬਾਕੀ ਤਿੰਨ ਬੰਦੇ ਜਿਹੜੇ ਨਹੀਂ ਫੜੇ ਗਏ ਉਹ ਕੋਰਤਬੂਲੇ ਦੇ ਨੇ ਤੇ ਜਿਹੜੇ ਫੜੇ ਗਏ ਨੇ ਰਾਜ ਰਾਣੀ ਮੋਗੇ ਦੀ ਹੈਗੀ ਹੈ ਤੇ ਜੌਨ ਤੇ ਜਿਹੜਾ ਵਿਜੇ ਹੈਗੇ ਨੇ ਉਹ ਹੈਗੇ ਨੇ ਫਿਰੋਜ਼ਪੁਰ ਦੇ ਇਹ ਪਹਿਲਾਂ ਇੰਨਾ ਤੇ ਇਹ じゃ ਕੋਈ ਪਰਚਾ ਦਰਜ ਨਹੀਂ ਹੈ ਇਕੱਲੇ ਜੌਨ ਤੇ ਇੱਕ ਪਰਚਾ ਦਰਜ ਹੈ ਉਹ ਲੜਾਈ ਝਗੜੇ ਦਾ ਪਰਚਾ ਹੈਗਾ ਉਹ ਕੋਈ ਇਹ じゃ ਹਜੇ ਪਰਚਾ ਨਹੀਂ ਹੈ ਪਰ ਇਹਨਾਂ ਦੇ ਫੋਨ ਚੋ ਜੋ ਡਿਟੇਲਸ ਮਿਲ ਰਹੀਆਂ ਨੇ ਉਹ ਤੋਂ ਲੱਗ ਰਿਹਾ ਵੀ ਕਾਫੀ ਸਮੇਂ ਤੋਂ ਇਹ ਰੈਕਟ ਚੱਲ ਰਿਹਾ ਹੋਣਾ ਜਿਹੜੇ ਤਿੰਨ ਬੰਦੇ ਨੇ ਉਹ ਫੜਨ ਵਾਲੇ ਰਹਿੰਦੇ ਨੇ ਉਹਨਾਂ ਤੋਂ ਜੇ ਕੁਝ ਅੱਗੇ ਹੋਇਆ ਤਾਂ ਫਿਰ ਕਲੀਅਰ ਹੋਏਗਾ ਹਜੇ ਤੱਕ ਹੋਰ ਕੁਝ ਨਹੀਂ ਇਹ ਐਨਐਮਕੇ ਰੈਕਟ ਸੀਗਾ ਜਿੰਨੇ ਬੰਦੇ 6 ਇਹਨੇ ਟੋਟਲ 9 ਬੰਦੇ ਆਦ ਰੈਕਟ ਸਰ ਇਹਨਾਂ ਦਾ ਕੁਝ ਬਰਾਮਦ ਹੋ ਗੇ ਰਿਹਾ ਵੀ ਬਰਾਮਦਨ ਤੇ ਮੋਬਾਈਲ ਹੈਗੇ ਨੇ ਗੱਡੀ ਬਰਾਮਦ ਹੋਈ ਹੈ ਇੱਕ ਡਿਜ਼ਾਇਰ ਕਾਰ ਹੈਗੀ ਹੈ ਜਿਹੜੀ ਆਪਣਾ ਇਹਦੀ ਹੈਗੀ ਹੈ ਰਾਜਰਾਨੀ ਦੇ ਮਮਤਾ ਰਾਣੀ ਦੀ ਕਾਰ ਹੈਗੀ ਡਿਜ਼ਾਇਰ